ਸੁਜਾਨਪੁਰ ਦੇ ਥਾਣੇ ਵਿੱਚ ਇੰਸਪੈਕਟਰ ਹਰਪ੍ਰੀਤ ਕੌਰ ਨੇ ਸੰਭਾਲਿਆ ਚਾਰਜ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ S H O ਹਰਪ੍ਰੀਤ ਕੌਰ ਨੇ ਕਿਹਾ ਕਿ ਸੁਜਾਨਪੁਰ ਖੇਤਰ ਦੇ ਅਧੀਨ ਪੈਂਦੇ ਪਿੰਡਾਂ ਵਿੱਚ ਗੈਰ ਕਾਨੂੰਨੀ ਢੰਗ ਨਾਲ ਕੀਤੀ ਜਾ ਰਹੀ ਮਾਈਨਿੰਗ ਕਰਨ ਵਾਲੇ ਸਾਵਧਾਨ ਹੋ ਜਾਣ। ਇਸ ਮੌਕੇ ਉਹਨਾਂ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਮੇਰੀ ਲੋਕਾਂ ਨੂੰ ਅਪੀਲ ਹੈ ਕਿ ਜਿੱਥੇ ਵੀ ਗੈਰ ਕਾਨੂੰਨੀ ਕੰਮ ਹੁੰਦਾ ਹੈ, ਉਹ ਪੁਲਿਸ ਨੂੰ ਗੁਪਤ ਸੂਚਨਾ ਦੇ ਸਕਦੇ ਨੇ। ਆਓ ਜਾਣਦੇ ਹਾਂ ਕੀ ਕਿਹਾ ਇੰਸਪੈਕਟਰ ਗੁਰਪ੍ਰੀਤ ਕੌਰ ਨੇ।
ਸਾਡੇ ਮਾਨਯੋਗ ਐਸਐਸਪੀ ਸਾਹਿਬ ਦਲਜਿੰਦਰ ਸਿੰਘ ਢਿੱਲੋਂ ਸਰ ਨੇ ਮੈਨੂੰ ਇਹ ਚਾਂਸ ਦਿੱਤਾ SHO ਸੁਜਾਨਪੁਰ ਲਈ। ਮੇਰੇ ਲਈ ਬਹੁਤ ਵੱਡੀ ਗੱਲ ਆ ਕਿ ਮੈਨੂੰ ਐਡੀ ਵੱਡੀ ਰਿਸਪੌਂਸਿਬਿਲਟੀਜ਼ ਜਿਹੜੀ ਸਰ ਨੇ ਸੌਂਪੀ ਆ। ਮੈਂ ਤੁਹਾਡੇ ਚੈਨਲ ਦੇ ਜ਼ਰੀਏ ਇਹੀ ਗੱਲ ਕਹਿਣਾ ਚਾਹਾਂਗੀ, ਜਿਵੇਂ ਕਿ ਸਾਡੇ ਸੀਨੀਅਰ ਆਫਸਰਸ, ਸਾਡੀ ਗਵਰਨਮੈਂਟ ਦੀ ਇਹ ਪਾਲਿਸੀ ਆ ਕਿ ਫਸਟ ਪ੍ਰਾਇਓਰਟੀ ਰਹੂਗੀ ਕਿ ਅਸੀਂ ਇਲੀਗਲ ਮਾਈਨਿੰਗ ਜਿਹੜੀ ਹੈ ਨਾ, ਉਹ ਆਪਣੇ ਏਰੀਏ 'ਚ ਬਿਲਕੁਲ ਨਹੀਂ ਹੋਣ ਦੇਣੀ। ਇਹ ਮੈਂ ਇਸ ਚੀਜ਼ ਨੂੰ ਕਹਿੰਦੀ ਹਾਂ ਕਿ ਅਗਰ ਕੋਈ ਇਲੀਗਲ ਮਾਈਨਿੰਗ ਕਰਦਾ ਫੜਿਆ ਗਿਆ, ਉਸੇ ਟਾਈਮ ਉਸ 'ਤੇ ਪਰਚਾ ਦਿੱਤਾ ਜਾਊਗਾ ਤੇ ਉਹ 'ਤੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਇਲੀਗਲ ਮਾਈਨਿੰਗ ਨੂੰ ਬਿਲਕੁਲ ਟੋਲਰੇਟ ਨਹੀਂ ਕੀਤਾ ਜਾਊਗਾ। ਸੈਕਿੰਡ ਪੁਆਇੰਟ ਕਿ ਜਿਵੇਂ ਸਾਡੇ ਨਸ਼ੇ ਤੇ ਜਿਹੜੀਆਂ ਸਾਡੀਆਂ ਟਾਈਮ ਟੂ ਟਾਈਮ ਜਿਹੜੀਆਂ ਸਾਡੀਆਂ ਮੁਹਿੰਮ ਚੱਲਦੀਆਂ ਨੇ, ਉਹ ਵੀ ਸਾਡੇ ਅੱਜ ਵੀ ਸਾਡਾ ਆਪਰੇਸ਼ਨ ਚੱਲ ਰਿਹਾ ਸੀ, ਆਪਰੇਸ਼ਨ ਸੀਲ ਸੈਵਨ ਚੱਲ ਰਿਹਾ ਸੀ, ਉਹਦੇ ਤਹਿਤ ਵੀ ਅਸੀਂ ਰਿਕਵਰੀ ਕੀਤੀ। ਇਹ ਸਾਡੀਆਂ ਨਸ਼ੇ ਉੱਪਰ ਵੀ ਸਾਡਾ ਜਿਹੜਾ ਪੁਲਿਸ ਆ, ਉਹ ਚੌਵੀ ਇੰਟੂ ਸੱਤ ਆਰ ਕੰਮ ਕਰ ਰਹੀ ਹੈ। ਜਿਹੜਾ ਆਪਣਾ ਨਸ਼ਾ ਵੇਚਦੇ ਆ, ਉਹਨਾਂ ਨਸ਼ਾ ਤਸਕਰਾਂ ਨੂੰ ਵੀ ਨਹੀਂ ਬਖਸ਼ਿਆ ਜਾਊਗਾ। ਬਾਕੀ ਮੈਂ ਪਬਲਿਕ ਨੂੰ, ਸੁਜਾਨਪੁਰ ਦੀ ਪਬਲਿਕ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਪੁਲਿਸ ਤੁਹਾਡੇ ਲਈ ਆਲ ਟਾਈਮ ਅਵੇਲੇਬਲ ਆ। ਅਗਰ ਕਿਸੇ ਨੂੰ ਤੰਗੀ ਪਰੇਸ਼ਾਨੀ ਹੁੰਦੀ ਆ, ਉਹ ਆਪਣੇ ਸਰਕਾਰੀ ਨੰਬਰ ਹੈ ਪਬਲਿਕ ਕੋ ਔਰ ਉਸ 'ਤੇ ਉਸੇ ਟਾਈਮ ਦੱਸਣ ਤੇ ਪੁਲਿਸ ਉਹਨਾਂ ਦੀ ਮਦਦ ਲਈ ਵਿਦਇਨ ਕੁਝ ਸਮੇਂ ਦੇ ਵਿੱਚ ਵਿੱਚ ਹੀ ਪਹੁੰਚੂਗੀ। ਤੇ ਪਬਲਿਕ ਪੁਲਿਸ ਕੋ ਆਉਣ ਤੇ ਹੈਜ਼ੀਟੇਟ ਨਾ ਕਰੇ, because police public ਦਾ ਇੱਕ ਬੜਾ ਅੱਛਾ ਕੋਆਰਡੀਨੇਸ਼ਨ ਹੋਣਾ ਚਾਹੀਦਾ ਤੇ ਇਹ ਇਹਦੇ ਨਾਲ ਹੀ ਅਸੀਂ ਜਿਹੜੇ ਸਾਡੇ ਸ਼ੈਤਾਨ ਅਨਸਰ ਸਾਡੀ ਸੁਸਾਇਟੀ 'ਚ ਘੁੰਮਦੇ ਆ, ਉਹਨਾਂ ਤੇ ਅਸੀਂ ਨੱਥ ਪਾ ਸਕਾਂਗੇ ਜੀ।